Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਹਾਜ਼ਰ ਹਾਂ ਅੱਜ ਖਬਰਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਜਿਹੜੇ ਕੱਲ੍ਹ ਦੇ ਟੈਰਿਫ ਲੱਗਿਆ, ਉਹਨਾਂ ਬਾਰੇ ਕੀ ਚਰਚਾ ਚੱਲ ਰਹੀ ਹੈ। ਦੂਜੀ ਗੱਲਬਾਤ ਕਰਨੀ ਹੈ, ਐਲਨ ਮਸਕ ਦੀ ਸਰਕਾਰ ਦੇ ਵਿੱਚ ਬਹੁਤ ਮਹੱਤਵਪੂਰਨ ਭੂਮਿਕਾ ਹੈ, ਪਰ ਲੋਕ ਹੁਣ ਇਹਦੇ ਤੇ ਸ਼ੱਕ ਕਰ ਰਹੇ ਵੀ ਹੈਗੀ ਵੀ ਹੈ ਕਿ ਨਹੀਂ। ਤੀਜੀ ਗੱਲਬਾਤ, ਟਰੰਪ ਪ੍ਰਸ਼ਾਸਨ ਵੱਲੋਂ ਡਾਕਟਰ ਜਿਹੜੇ ਜੌਨ ਹਾਵਰਡ ਨੇ, ਉਹਨਾਂ ਨੂੰ ਨੌਕਰੀ ਤੋਂ ਕੱਢਿਆ ਗਿਆ। ਚੌਥੀ ਗੱਲਬਾਤ, ਆਈਸ ਵੱਲੋਂ ਬੈਲਿੰਗਮ ਦੇ ਵਿੱਚ ਛਾਪਾ ਮਾਰਿਆ, 37 ਜਣਿਆਂ ਨੂੰ ਗ੍ਰਿਫਤਾਰ ਕੀਤਾ। ਵੈਨਜ਼ੂਏਲਾ ਤੋਂ ਅਮਰੀਕਾ ਆਪਣੇ ਭਰਾ ਦੀ ਮਦਦ ਕਰ ਰਹੇ ਵਿਅਕਤੀ ਦੀ ਚਰਚਾ ਚੱਲ ਰਹੀ ਹੈ ਤੇ ਇੱਕ ਅਮਰੀਕਾ ਦੇ ਕਈ ਸਟੇਟਾਂ ਦੇ ਵਿੱਚ ਮੌਸਮ ਖਰਾਬ ਰਹਿਣ ਦੀ ਸੰਭਾਵਨਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ, ਜਿਹੜੇ ਨਵੇਂ ਟੈਰਿਫ ਆ ਕੱਲ੍ਹ ਲਾਏ ਆ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ, ਉਹ ਹਜੇ ਤੱਕ ਉਹਦੀ ਚਰਚਾ ਚੱਲ ਰਹੀ ਹੈ ਔਰ ਸਮਝ ਨਹੀਂ ਆ ਰਿਹਾ ਲੋਕਾਂ ਨੂੰ ਅਮਰੀਕਾ ਦੇ ਵਿੱਚ ਤੇ ਦੁਨੀਆ ਦੇ ਵਿੱਚ ਕਿ ਹੋ ਕੀ ਰਿਹਾ। ਟੈਰਿਫ ਪਹਿਲਾਂ ਦਬਕਾ ਮਾਰਿਆ ਜਾ ਰਿਹਾ ਸੀ ਜਾਂ ਇੱਦਾਂ ਕਹਿ ਲਓ ਕਈ ਵਾਰੀ ਕਿਹਾ ਗਿਆ, ਫਿਰ ਹਟਾ ਲਿਆ ਗਿਆ, ਪਰ ਹੁਣ ਸੱਚੀ ਮੁੱਚੀ ਲੱਗ ਗਏ। ਤੇ ਇਹ 10% ਹਰ ਇੱਕ ਚੀਜ਼ ਦੇ ਉੱਤੇ ਜਿਹੜੀ ਅਮਰੀਕਾ ਦੇ ਵਿੱਚ ਆ ਰਹੀ ਆ ਵੱਖਰੇ ਵੱਖਰੀਆਂ ਕੰਟਰੀਜ਼ ਦੇ ਵਿੱਚ, ਅਪ੍ਰੈਲ 5 ਤੋਂ ਸਟਾਰਟ ਹੋਣੇ ਆ ਤੇ 60% 60 ਦੇਸ਼ਾਂ ਦੇ ਉੱਤੇ ਜਿਹੜੇ ਇਹ ਟੈਰਿਫ ਲੱਗੇ ਆ, 10% ਤੋਂ ਲੈ ਕੇ 50% ਤੱਕ। ਜਿਹੜੀ ਵੱਡਾ ਹੈਗਾ, ਜਿਹੜੀਆਂ ਚੀਨ ਆ, ਚੀਨ ਦੇ ਉੱਤੇ 34% ਲਾਇਆ, ਵੀਅਤਨਾਮ ਦੀਆਂ ਸਮਾਨ ਦੇ ਉੱਤੇ 46% ਲਾਇਆ, ਕੰਬੋਡੀਆ ਦੇ ਉੱਤੇ 49% ਲਾਇਆ। ਤੇ ਟਰੰਪ ਨੇ ਜਿਹੜਾ ਨੈਸ਼ਨਲ ਐਮਰਜੈਂਸੀ ਡੈਕਲੇਰੇਸ਼ਨ ਇਹ ਯੂਜ਼ ਕੀਤੀ ਆ ਇਹਨਾਂ ਟੈਰਿਫਸ ਨੂੰ ਲੀਗਲ ਕਰਨ ਦੇ ਲਈ। ਤੇ ਕਿਹਾ ਇਹ ਆ, ਹੁਣ ਅਮਰੀਕਾ ਦੇ ਵਿੱਚ ਰੌਲਾ ਇਹ ਚੱਲ ਰਿਹਾ ਵੀ ਇੱਕ ਧਿਰ ਕਹਿੰਦੀ ਆ ਅਸੀਂ ਬਹੁਤ ਲੰਬਾ ਸਮਾਂ ਘਾਟਾ ਖਾਂਦੇ ਰਹੇ, ਦੂਜੇ ਦੇਸ਼ ਸਾਡੇ ਤੋਂ ਫਾਇਦਾ ਲੈਂਦੇ ਰਹੇ ਤੇ ਹੁਣ ਅਸੀਂ ਸਮਾਨ ਵੇਚਦੇ ਘੱਟ ਸੀ, ਖਰੀਦਦੇ ਜ਼ਿਆਦਾ ਸੀ ਤੇ ਹੁਣ ਸਮਾਂ ਆ ਗਿਆ ਕਿ ਅਸੀਂ ਇਹ ਘਾਟਾ ਨਹੀਂ ਖਾਣਾ। ਗੋਲ ਬੜਾ ਸਪਸ਼ਟ ਆ, ਨੌਕਰੀਆਂ, ਫੈਕਟਰੀਆਂ ਪ੍ਰੋਟੈਕਟ ਕਰਨੀਆਂ ਇੱਥੇ ਤੇ ਪਰ ਇਹ ਆ ਕਿ ਮਹਿੰਗਾਈ ਇਸ ਵੇਲੇ ਅਮਰੀਕਾ ਦੇ ਵਿੱਚ ਵਧਣੀ ਵਧਣੀ ਆ, ਫੂਡ ਦੀ ਕੀਮਤਾਂ ਵੀ ਵਧਣਗੀਆਂ, ਫੋਨ ਵੀ ਮਹਿੰਗੇ ਹੋਣਗੇ, ਕਾਰਾਂ ਵੀ ਮਹਿੰਗੀਆਂ ਹੋਣਗੀਆਂ। ਕਿੱਥੇ ਕੁ ਤੱਕ ਜਾਂਦੀਆਂ ਇਹ ਦੇਖਣ ਵਾਲੀ ਗੱਲ ਹੋਊਗੀ। ਕਈ ਇੰਡਸਟਰੀਆਂ ਇਹਦੀ ਸਪੋਰਟ ਕਰ ਰਹੀਆਂ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ। ਜਿਹੜੀ ਸ਼ਰਿੰਪ ਐਂਡ ਸਟੀਲਸ ਆ, ਉਹ ਕਹਿੰਦੇ ਵੀ ਇਹ ਬਹੁਤ ਵਧੀਆ ਹੋਇਆ ਕਿ ਜੋ ਕੁਝ ਹੋ ਰਿਹਾ, ਕਿ ਜਿਹੜੀਆਂ ਬਾਹਰਲੀਆਂ ਕੰਪਨੀਆਂ ਆ ਸਾਡੇ ਕੋਲ ਆ ਕੇ ਮੁਕਾਬਲਾ ਹੀ ਨਹੀਂ ਕਰਨਗੀਆਂ, ਸਾਨੂੰ ਫਾਇਦਾ ਹੋਊਗਾ। ਸੋ ਇਹ ਇੱਕ ਵੱਡੀ ਇੰਡਸਟਰੀ ਸਪੋਰਟ ਕਰ ਰਹੀ ਹੈ। ਪਬਲਿਕ ਓਪੀਨੀਅਨ ਮਿਕਸਡ ਹੈ ਇਹਦੇ ਉੱਤੇ। ਆਪਾਂ ਕੱਲ੍ਹ ਵੀ ਗੱਲਬਾਤ ਕੀਤੀ ਸੀ ਕਿ ਬਹੁਤੇ ਅਮਰੀਕਨ ਸਪੋਰਟ ਕਰਦੇ ਆ ਟ੍ਰੇਡ ਦੀ ਇਨ ਜਨਰਲ, ਪਰ ਦੂਜੇ ਜਿਹੜੇ ਹਾਫ ਨੇ ਉਹ ਅਪੋਜ਼ ਕਰਦੇ ਨੇ ਨਵੇਂ ਟੈਰਿਫਸ ਦੀ ਕੀਮਤਾਂ ਵਧਣ ਦੇ ਡਰ ਤੋਂ। ਸੋ ਜਿਹੜੇ ਅਫੀਸ਼ੀਅਲ ਇਹ ਕਹਿੰਦੇ ਆ ਵੀ ਇਹ ਹੁਣ ਕੋਈ ਨੈਗੋਸ਼ੀਏਸ਼ਨ ਜਾਂ ਬਾਰਗੇਨਿੰਗ ਵਾਲਾ ਟੈਕਟਿਕਸ ਨਹੀਂ ਆ, ਇਹ ਤੇ ਲੱਗ ਗਏ ਔਰ ਲੰਬਾ ਸਮਾਂ ਰਹਿਣਗੇ। ਦੂਜਾ ਇਹ ਚਾਹੁੰਦੇ ਆ ਕਿ ਜਿਹੜੀ ਟਰੰਪ ਅਸਲ ਦੇ ਵਿੱਚ ਇਹ ਚਾਹੁੰਦੇ ਆ ਕਿ pre World War 1 style economy ਹੋ ਜਾਵੇ, ਜਿਹੜੀ ਪਹਿਲੇ ਵਿਸ਼ਵ ਯੁੱਧ ਤੋਂ ਪਹਿਲਾਂ ਜਿਸ ਕਿਸਮ ਦੀ ਇਕਨੋਮੀ ਸੀਗੀ, ਉਹ ਇਕਨੋਮੀ ਬੜੀ ਸਪਸ਼ਟ ਆ, ਹਾਈ ਟੈਰਿਫਸ, ਦੂਜੀ ਗੱਲ ਸਟਰੋਂਗ US factories, ਅਮਰੀਕਾ ਦੇ ਵਿੱਚ ਸਟਰੋਂਗ ਇੰਡਸਟਰੀ ਹੋਵੇ, ਵੱਡੀਆਂ ਫੈਕਟਰੀਆਂ ਹੋਣ ਤੇ ਜਿਹੜੀ ਘੱਟ ਗਲੋਬਲ ਟ੍ਰੇਡ ਘੱਟ ਹੋਵੇ। ਜੋ ਕੁਛ ਪਹਿਲੇ ਵਿਸ਼ਵ ਯੁੱਧ ਤੋਂ ਪਹਿਲਾਂ ਜਿਸ ਕਿਸਮ ਦੇ ਦੁਨੀਆ ਦੇ ਜਾਂ ਅਮਰੀਕਾ ਦੇ ਹਾਲਾਤ ਸੀ, ਟਰੰਪ ਉਹ ਹਾਲਾਤ ਚਾਹੁੰਦੇ ਆ। ਉਹਦੇ ਵਿੱਚ ਇਹ ਆ ਕਿ ਅਸੀਂ ਵਪਾਰ ਹੀ ਨਹੀਂ ਕਰਨਾ ਕਿਸੇ ਨਾਲ, ਜਿੰਨਾ ਘੱਟ ਵਪਾਰ ਕਰਾਂਗੇ ਅਸੀਂ ਦੂਜਿਆਂ ਤੇ ਡਿਪੈਂਡ ਘੱਟ ਕਰਾਂਗੇ, ਸਾਰਾ ਕੁਝ ਸਾਡੇ ਕੋਲ, ਵੱਧ ਤੋਂ ਵੱਧ ਸਾਡੇ ਕੋਲ। ਤੇ ਜਿਹੜਾ ਇਹ ਗਲੋਬਲ ਟ੍ਰੇਡ ਆ ਜਾਂ ਗਲੋਬਲ ਟ੍ਰੇਡ ਟਾਈਜ਼ ਆ ਦੂਜੇ ਦੇਸ਼ਾਂ ਦੇ ਨਾਲ ਲੈਣ ਦੇਣ ਵਾਲਾ ਹਿਸਾਬ ਕਿਤਾਬ ਵੀ ਕੋਈ ਨਹੀਂ ਰੱਖਣਾ। ਅਮਰੀਕਾ ਆਪਣਾ ਬਣਾਵੇ, ਆਪਣਾ ਵਰਤੇ ਤੇ ਸੈਲਫ ਸਫੀਸ਼ੀਐਂਟ ਹੋਵੇ, ਇਹਨੂੰ ਕੁਝ ਨਹੀਂ ਹੁੰਦਾ। ਜਦੋਂ ਦੂਜੇ ਦੇਸ਼ਾਂ ਨਾਲ ਇਨਵੋਲਵ ਹੁੰਦਾ, ਦੂਜੇ ਦੇਸ਼ ਫਾਇਦਾ ਲੈ ਜਾਂਦੇ। ਅਗਲੀ ਗੱਲਬਾਤ ਐਲਨ ਮਸਕ ਬਾਰੇ। ਐਲਨ ਮਸਕ ਕਾਫੀ ਚਰਚਾ ਦੇ ਵਿੱਚ ਰਹਿੰਦੇ ਆ ਤੇ ਹੁਣ ਪਿਛਲੇ ਦਿਨਾਂ ਤੋਂ ਜਦੋਂ ਵਿਸਕੌਨਸਨ ਦੀ ਸੁਪਰੀਮ ਕੋਰਟ ਦੀ ਇਲੈਕਸ਼ਨ ਸੀਗੀ, ਉਹਦੇ ਤੋਂ ਬਾਅਦ ਚਰਚਾ ਦੇ ਵਿੱਚ ਆਏ ਆ। ਸੁਸਾਨ ਕਰਾਫੋਰਡ ਆਪਾਂ ਕੱਲ੍ਹ ਗੱਲ ਕੀਤੀ ਸੀ, ਜਿੱਤਿਆ, ਡੈਮੋਕ੍ਰੈਟ ਜਿਹੜੇ ਸਪੋਰਟਡ ਸੀਗੇ ਉਹਨਾਂ ਨੇ ਸਪੋਰਟ ਕੀਤੀ ਸੀ ਤੇ ਬ੍ਰੈਡ ਸ਼ਮਿਲ ਹਾਰ ਗਏ ਜਿਨ੍ਹਾਂ ਦੀ ਸਪੋਰਟ ਇਹ ਕਰ ਰਹੇ ਸੀ। ਆਪਾਂ ਕੱਲ੍ਹ ਵੀ ਇਹ ਵਿਸਥਾਰ ਦੇ ਵਿੱਚ ਗੱਲਬਾਤ ਕੀਤੀ ਸੀ। ਐਲਨ ਮਸਕ ਡੋਨਲਡ ਟਰੰਪ ਦੇ ਨਾਲ ਬਹੁਤ ਵੱਡਾ ਨਾਂ ਉੱਭਰਿਆ। ਐਲਨ ਮਸਕ ਦੀ ਟਰੰਪ ਪ੍ਰਸ਼ਾਸਨ ਦੇ ਵਿੱਚ ਭੂਮਿਕਾ ਬਹੁਤ ਮਹੱਤਵਪੂਰਨ ਮੰਨੀ ਜਾ ਰਹੀ ਹੈ ਵੀ ਇਹ ਜੋ ਕਹਿੰਦੇ ਉਹੀ ਹੁੰਦਾ। ਹੁਣ ਇਹ ਕਿਹੜਾ ਇਲੈਕਟ ਹੋਏ ਆ, ਨਾ ਕਾਂਗਰਸਮੈਨ, ਨਾ ਸੈਨੇਟ 'ਚ ਆ, ਨਾ ਹਾਊਸ ਆਫ ਰੈਪ 'ਚ ਨੇ ਤੇ ਨਾ ਜਾਂ ਇਹ ਜਿਹੜੇ ਹੈਗੇ ਨੇ ਕੋਈ ਕਿਸੇ ਹੋਰ ਇਲੈਕਟਰਲ ਕਾਲਜ ਜਾਂ ਦੂਜੇ ਨੇ, ਪਰ ਇਹਨਾਂ ਨੂੰ ਡੋਜ ਦਾ ਮੁਖੀ ਬਣਾਇਆ ਗਿਆ। ਦੂਜਾ, ਇਹਨਾਂ ਨੇ ਟਰੰਪ ਦੀ ਮਦਦ ਬਹੁਤ ਕੀਤੀ, ਉਹ ਜਿੱਤ ਗਏ। ਲੋਕਾਂ ਨੂੰ ਇੱਦਾਂ ਲੱਗਣ ਲੱਗ ਪਿਆ ਕਿ ਜਿਹੜਾ ਐਲਨ ਮਸਕ ਆ, ਇਹਨਾਂ ਦਾ ਇਨਫਲੂਐਂਸ ਬਹੁਤ ਆ, ਇਹ ਕੁਛ ਦਾ ਕੁਛ ਕਰ ਸਕਦੇ। ਜਿੱਧਰਲੇ ਪਾਸੇ ਹੋ ਗਏ ਬਿਲੀਅਨਰ, ਦੁਨੀਆ ਦੇ ਸਭ ਤੋਂ ਅਮੀਰ ਬੰਦੇ ਆ, ਪਹਿਲਾ ਬੰਦਾ ਹੋਊ ਜਿਹੜਾ ਟ੍ਰਿਲੀਅਨਰ ਹੋਊਗਾ ਦੁਨੀਆ ਦੇ ਵਿੱਚ, ਤੇ ਇਹਨੇ ਮਤਲਬ ਇਹ ਕੁਛ ਵੀ ਕਰ ਸਕਦੇ ਆ ਇਹ। ਤੇ ਹੁਣ ਇਹ ਦੱਸਿਆ ਜਾ ਰਿਹਾ, ਲੋਕ ਸ਼ੱਕ ਕਰਨ ਲੱਗ ਪਏ ਵੀ ਗੱਲ ਇੰਨੀ ਵੀ ਵੱਡੀ ਨਹੀਂ ਆ, ਬਿਲੀਅਨਰ ਹੈਗੇ ਆ, ਅਮੀਰ ਹੈਗੇ ਆ, ਕਿੱਥੇ ਸਪੇਸ ਐਕਸ ਤੋਂ ਲੈ ਕੇ ਟੈਸਲਾ ਤੇ ਕਿਹੜੀਆਂ ਕਿਹੜੀਆਂ ਇਹਨਾਂ ਦੀਆਂ ਫਰਮ ਤੇ ਕੰਪਨੀਆਂ ਤੇ ਉਹ ਸਾਰਾ ਕੁਝ ਹੈਗਾ। 25 ਮਿਲੀਅਨ ਡਾਲਰ ਆ ਵਿਸਕੌਨਸਨ ਵਾਲੀ ਜੱਜਾਂ ਦੀ ਰੇਸ ਦੇ ਵਿੱਚ ਹੀ ਲਾ ਦਿੱਤਾ ਇਹਨਾਂ ਨੇ ਤੇ ਕੋਰਟ ਇਲੈਕਸ਼ਨ ਅੱਜ ਤੱਕ ਕਦੇ ਇੰਨਾ ਪੈਸਾ ਨਹੀਂ ਸੀ ਲੱਗਾ ਜਿੰਨਾ ਉਹਨਾਂ ਨੇ ਲੱਗਿਆ, ਬਾਵਜੂਦ ਉਹ ਲਾਉਣ ਦੇ ਫੇਰ ਹਾਰ ਗਏ। ਹੁਣ ਇਨਫਲੂਐਂਸ ਕਿੰਨਾ ਕੁ ਹੈ ਇਹਨਾਂ ਦਾ, ਸੱਚਮੁੱਚ ਕੋਈ ਵੱਡੀ ਗੱਲ ਆ ਜਾਂ ਐਵੇਂ ਰੌਲਾ ਗੋਲਾ ਹੀ ਆ? ਉਹਦਾ ਉਲਟਾ ਅਸਰ ਹੋ ਰਿਹਾ। ਇੱਕ ਡੈਮੋਕ੍ਰੈਟਿਕ ਪ੍ਰੋਸੈਸ ਆ, ਲੋਕਤਾਂਤਰਿਕ ਪ੍ਰਕਿਰਿਆ ਆ ਕਿ ਐਦਾਂ ਚੋਣ ਹੁੰਦੀ ਆ, ਐਦਾਂ ਅੱਗੇ ਹੁੰਦੀ, ਚੱਲ ਕੇ ਵੋਟਾਂ ਪੈਂਦੀਆਂ ਤੇ ਫਿਰ ਬੰਦਾ ਚੁਣਿਆ ਜਾਂਦਾ। ਉਹਦੇ 'ਚ ਬਹੁਤ ਥੋੜ੍ਹਾ ਜਿਹਾ ਫੈਕਟਰ ਹੈ ਇਨਫਲੂਐਂਸਰ ਦਾ, ਜਿਹੜਾ ਪ੍ਰਭਾਵਿਤ ਕੀਤਾ ਜਾ ਸਕਦਾ ਚਾਹੇ ਪੈਸੇ ਧੇਲੇ ਨਾਲ ਤੇ ਜਾਂ ਕੈਂਪੇਨ ਦੇ ਉੱਤੇ ਪੈਸਾ ਲਾਉਣ ਦੇ ਨਾਲ। ਹੋ ਕੀ ਰਿਹਾ ਆ, ਮੰਨਿਆ ਜਾ ਰਿਹਾ ਇੱਦਾਂ ਜਿਹੜੀ ਆਹ ਪਰਸੋਂ ਇਲੈਕਸ਼ਨ ਹਾਰੇ ਆ ਉਹਦੇ ਤੋਂ ਮੰਨਿਆ ਇਹ ਜਾ ਰਿਹਾ ਕਿ ਲੋਕ ਉਲਟਾ ਹੋ ਜਾਂਦੇ। ਲੋਕ ਇਹ ਦੱਸਣਾ ਚਾਹੁੰਦੇ ਆ ਜਿਹੜਾ ਵਿਸਕੌਨਸਨ ਦੇ ਵਿੱਚ ਇਹਨਾਂ ਨੇ ਇਹਨਾਂ ਨੂੰ ਬ੍ਰੈਡ ਸ਼ਮਿਲ ਨੂੰ ਹਰਾਇਆ ਆ, ਉਹ ਇੱਕ ਸਿਗਨਲ ਲੋਕਾਂ ਨੇ ਦਿੱਤਾ ਆ ਕਿ ਉਹ ਅਮਰੀਕਾ ਦੀ ਲੋਕਤਾਂਤਰਿਕ ਪ੍ਰਕਿਰਿਆ ਦੇ ਵਿੱਚ ਜ਼ਿਆਦਾ ਯਕੀਨ ਰੱਖਦੇ ਆ ਤੇ ਕਿਸੇ ਬਿਲੀਅਨਰ ਦੇ ਹੱਕ ਵਿੱਚ ਨਹੀਂ ਭੁਗਤਦੇ।
ਇੱਕ ਮੈਸੇਜ ਆ ਸਿੱਧਾ ਸਿੱਧਾ ਕਿ ਕੋਈ ਅਮੀਰ ਬੰਦਾ, ਮਤਲਬ ਇਹਦਾ ਮਤਲਬ ਇਹ ਆ ਕਿ ਜੇ ਐਲਨ ਮਸਕ ਸਿੱਧੇ ਇਨਵੋਲਵ ਹੋ ਕੇ ਉੱਥੇ 2 ਮਿਲੀਅਨ ਡਾਲਰ ਇੱਕ ਨੂੰ, 100 ਡਾਲਰ ਪਟੀਸ਼ਨ ਸਾਈਨ ਕਰਨ ਵਾਲੇ ਨੂੰ, 20 ਡਾਲਰ ਕਿਸੇ ਨੂੰ ਵੀ ਬ੍ਰੈਡ ਸ਼ਮਲ ਦੇ ਨਾਲ ਫੋਟੋ ਪਾਉਣ ਵਾਲੇ ਨੂੰ ਨਾ ਦਿੰਦੇ, ਹੋ ਸਕਦਾ ਉਹ ਜਿੱਤ ਜਾਂਦੇ। ਜਿੱਦਾਂ ਹੀ ਇਹਨਾਂ ਦੀ ਇਨਵੋਲਵਮੈਂਟ ਉਸ ਇਲੈਕਸ਼ਨ ਦੇ ਵਿੱਚ ਵਧੀ ਆ, ਲੋਕ ਉਲਟੇ ਪਾਸੇ ਹੋ ਗਏ ਵੀ ਇਹ ਬਿਲੀਅਨਰ ਸਾਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਿਹਾ, ਅਸੀਂ ਇੱਧਰ ਨਹੀਂ ਜਾਣਾ। ਲੱਗਦਾ ਆ ਇੱਕ ਮਤਲਬ ਇਹ ਧਾਰਨਾ ਮੰਨੀ ਜਾ ਰਹੀ ਆ। ਟਰੰਪ ਤੇ ਐਲਨ ਮਸਕ ਦੇ ਵਿੱਚ ਵੀ ਗੱਲ ਪਹਿਲਾਂ ਵਾਲੀ ਨਹੀਂ ਆ ਹੁਣ। ਕਿਤੇ ਨਾ ਕਿਤੇ ਇਹਨਾਂ ਦੇ ਵਿੱਚ ਵੀ ਨਾ ਜਿਹੜਾ ਜਾਂ ਇਦਾਂ ਕਹਿ ਲਓ ਕਿ ਜਦੋਂ ਇਹ ਕੈਂਪੇਨ ਕਰਦੇ ਆ ਵੀ ਸਾਡੇ ਹੱਕ 'ਚ ਵੋਟਾਂ ਪਾਓ, ਐਲਨ ਮਸਕ ਜਿਹੜੇ ਬੰਦੇ ਦੇ ਹੱਕ ਵਿੱਚ ਵੋਟਾਂ ਪਾਉਣ ਨੂੰ ਕਹਿੰਦੇ ਆ, ਉੱਥੇ ਲੋਕ ਦੂਜੇ ਪਾਸੇ ਖੜੇ ਹੋ ਜਾਂਦੇ ਆ, ਨੋ ਵਨ, ਉਹ ਲੈ ਕੇ ਫੱਟੇ ਜੇ ਵੀ "No one voted for Elon Musk." ਸੋ ਦੂਜਾ ਐਲਨ ਮਸਕ ਦਾ ਕੰਮ ਕੀ ਆ? ਭਾਵੇਂ ਕਿ ਰਾਸ਼ਟਰਪਤੀ ਟਰੰਪ ਦੀ ਪਾਲਿਸੀ ਅਨੁਸਾਰ ਉਹ ਕੰਮ ਪੋਜ਼ਿਟਿਵ ਕਰ ਰਿਹਾ, ਪਰ ਉਹਦਾ ਲੋਕਾਂ ਦੇ ਵਿੱਚ ਪ੍ਰਭਾਵ ਨਕਾਰਾਤਮਕ, ਨੈਗੇਟਿਵ ਜਾ ਰਿਹਾ। ਐਲਨ ਮਸਕ ਨੂੰ ਜੌਬ ਕਿਹੜੀ ਦਿੱਤੀ ਆ ਜਾਂ ਇਹਨਾਂ ਤੋਂ ਕੰਮ ਕਿਹੜਾ ਲਿਆ ਜਾ ਰਿਹਾ? ਕੰਮ ਇਹ ਲਿਆ ਜਾ ਰਿਹਾ ਵੀ ਸਰਕਾਰ ਦੇ ਖਰਚੇ ਘਟਾਉਣੇ ਆ ਤੇ ਖਰਚੇ ਘਟਾਉਣ ਦੇ ਲਈ ਇਹਨਾਂ ਨੇ ਬੰਦੇ ਕੱਢਣੇ ਸ਼ੁਰੂ ਕਰਤੇ ਆ। ਹੁਣ ਜਿਹੜੇ ਜਿਹੜੇ ਡਿਪਾਰਟਮੈਂਟਸ ਦੇ ਵਿੱਚ ਕੱਟ ਲੱਗ ਰਿਹਾ, ਕਿਉਂਕਿ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਟਰੰਪ ਵਾਲੇ ਧਿਰ ਦੀ ਧਾਰਨਾ ਆ ਕਿ ਫੈਡਰਲ ਮੁਲਾਜ਼ਮ ਕੰਮ ਨਹੀਂ ਕਰਦੇ, ਚਾਹੇ USAID ਆ, ਚਾਹੇ ਹੋਰ ਆ, ਸਾਰੀਆਂ ਚੀਜ਼ਾਂ ਦੇ ਵਿੱਚ ਪੈਸਾ ਖਾਧਾ ਜਾ ਰਿਹਾ, ਖਾਧਾ ਜਾ ਰਿਹਾ ਮਤਲਬ ਵੇਸਟ ਕੀਤਾ ਜਾ ਰਿਹਾ, ਸਾਨੂੰ ਲੋੜ ਨਹੀਂ ਇਹਦੀ, ਇਹਨੂੰ ਬੰਦ ਕਰੋ। ਹੁਣ ਉਹ ਬੰਦ ਕਰਨ ਵਾਲਾ ਕੌਣ ਆ? ਉਹ ਐਲਨ ਮਸਕ ਆ। ਜਦੋਂ ਐਲਨ ਮਸਕ ਹਜ਼ਾਰਾਂ ਲੋਕਾਂ ਨੂੰ ਨੌਕਰੀ ਤੋਂ ਕੱਢੂਗਾ ਤੇ ਲੋਕ ਤੇ ਇਹਨਾਂ ਦੇ ਵਿਰੁੱਧ ਹੋਣਗੇ, ਕਿਉਂਕਿ ਐਲਨ ਮਸਕ ਕਿਸੇ ਦੀ ਸਪੋਰਟ ਕਰਦੇ ਆ। ਜਿਹਨਾਂ ਨੂੰ ਨੌਕਰੀ ਤੋਂ ਕੱਢਿਆ ਗਿਆ, ਉਹ ਧਰਨੇ ਮੁਜ਼ਾਹਰੇ ਕਰਨ ਲੱਗ ਜਾਂਦੇ ਆ, ਅਸਰ ਉਲਟਾ ਹੋ ਜਾਂਦਾ। ਬਜਾਏ ਉਹਦੇ ਕਿ ਜਿਹਦੀ ਐਲਨ ਮਸਕ ਨੇ ਸਪੋਰਟ ਕੀਤੀ ਹੋਵੇ ਬੰਦੇ ਦੇ ਜਿੱਤਣ ਦੀ, ਜਿੱਤ ਦੂਜਾ ਜਾਂਦਾ ਆ। ਤੇ ਇਹ ਹੁਣ ਲੱਗਣ ਲੱਗ ਪਿਆ ਵੀ ਇਹਨਾਂ ਦਾ ਢੰਗ ਤਰੀਕਾ ਜਿਹਾ ਲੋਕਾਂ ਨੂੰ ਪਸੰਦ ਨਹੀਂ ਆ ਰਿਹਾ। ਟੈਸਲਾ ਦੇ ਉੱਤੇ ਇੰਪੈਕਟ ਦੇਖ ਲਓ, ਟੈਸਲਾ ਦੇ ਇਮੇਜ ਤੇ ਹਿੱਟ ਹੋ ਰਿਹਾ ਇਹਨਾਂ ਦੇ ਕਰਕੇ, ਕਿੰਨਾ ਜਿਹੜਾ ਇਹ ਸਾਰਾ ਕੁਝ ਅਪਸੈਟ ਹੋਇਆ ਇਹਨਾਂ ਦੇ। ਔਰ ਟਰੰਪ, ਜਿੱਦਾਂ ਪਹਿਲਾਂ ਦੱਸਿਆ, ਟਰੰਪ ਤੇ ਐਲਨ ਮਸਕ ਦੇ ਵਿਚਕਾਰ ਜਿਹੜਾ ਸਪਲਿਟ ਆ, ਉਹ ਵੱਧ ਰਿਹਾ। ਕੁਝ ਐਕਸਪਰਟ ਇਹ ਮੰਨ ਰਹੇ ਆ ਕਿ ਜਿਹੜਾ ਇਹ ਲਾਸ ਆ, ਇਹਦੇ ਨਾਲ ਟਰੰਪ ਤੇ ਐਲਨ ਮਸਕ ਦੇ ਰਿਸ਼ਤੇ ਦੇ ਉੱਤੇ ਵੀ ਅਸਰ ਪਊਗਾ। ਹਾਲਾਂਕਿ ਟਰੰਪ ਨੇ ਸਪੋਰਟ ਕੀਤੀ ਆ ਉਹਨਾਂ ਦੀ ਬਹੁਤ ਸਟਰੋਂਗਲੀ, ਹੁਣ ਤੱਕ ਕੋਈ ਇਦਾਂ ਦੀ ਗੱਲ ਨਹੀਂ ਹੈ, ਪਰ ਜਿਹੜੇ ਮਾਹਰ ਨੇ ਉਹ ਇਹਨੂੰ ਦੂਜੇ ਤਰੀਕੇ ਨਾਲ ਦੇਖ ਰਹੇ ਆ। ਤੇ ਇੱਕ ਵਾਰੀ ਲੋਕਾਂ ਨੂੰ ਸ਼ੱਕ ਹੋਣ ਲੱਗ ਪਿਆ ਵੀ ਐਲਨ ਮਸਕ ਦਾ ਪ੍ਰਭਾਵ ਹਾਂ ਪੱਖੀ ਪੈਂਦਾ ਜਾਂ ਨਾ ਪੱਖੀ। ਨੌਕਰੀਆਂ ਦੇ ਵਿੱਚ ਕੱਟ ਕੀਤੇ ਜਾ ਰਹੇ, ਕਈ ਏਜੰਸੀਆਂ ਜਾਂ ਜਿਹੜੇ ਡਿਪਾਰਟਮੈਂਟ ਨੇ ਬੰਦ ਕੀਤੇ ਜਾ ਰਹੇ। ਆਪਾਂ ਪਹਿਲਾਂ ਵੀ ਗੱਲਬਾਤ ਕਰਕੇ ਹਟੇ ਹਾਂ। ਇਸੇ ਸਿਲਸਿਲੇ ਤਹਿਤ ਇੱਕ ਜਿਹੜੇ ਕੱਟ ਲਾਇਆ ਗਿਆ ਪਿਛਲੇ ਦਿਨਾਂ ਦੇ ਵਿੱਚ, ਡਾਕਟਰ ਨੂੰ ਫਾਇਰ ਕੀਤਾ ਐਡਮਿਨਿਸਟ੍ਰੇਸ਼ਨ, ਟਰੰਪ ਐਡਮਿਨਿਸਟ੍ਰੇਸ਼ਨ ਨੇ, ਡਾਕਟਰ ਜੌਨ ਹਾਰਵਰਡ, ਜਿਹੜੇ ਬਹੁਤ ਲੰਬਾ ਸਮਾਂ ਹੈੱਡ ਰਹੇ ਆ World Trade Center Health Program ਦੇ, ਉਹਨਾਂ ਨੂੰ ਫਾਇਰ ਕਰਤਾ, ਜਾਂ ਜਿਹੜੇ ਫਾਇਰ ਕੀਤੇ ਉਹਨਾਂ ਦੇ ਵਿੱਚ ਇੱਕ ਉਹ ਵੀ ਸ਼ਾਮਲ ਸੀ। ਇਹਦੇ ਨਾਲ ਹੁਣ ਬਹੁਤ ਇੱਕ ਅਪਸੈਟ ਹੋਏ ਆ ਉੱਥੇ ਲੋਕ।
ਜਿਹੜੇ ਇਹ ਡਾਕਟਰ ਜੌਨ ਹਾਰਵਰਡ ਨੇ, ਇਹ ਹੈਗੇ ਨੇ ਲੰਬਾ ਸਮਾਂ ਇਹਦੇ World Trade Center health program ਦੇ ਮੁਖੀ ਰਹੇ ਆ। ਇਹ ਵੱਡਾ ਜਿਹੜਾ ਲੇ ਆਫ ਕੀਤਾ ਗਿਆ, ਉਹਦਾ ਇੱਕ ਹਿੱਸਾ ਆ ਜਿਹੜੀ ਮੈਸਿਵ ਜੌਬ ਕੱਟ ਕੀਤੇ ਇਹਨਾਂ ਨੇ। ਯੂਐਸ ਹੈਲਥ ਏਜੰਸੀਜ਼ ਨੇ ਹੁਕਮ ਕੀਤਾ ਕਿ health secretary Robert F Kennedy junior ਦੇ ਹੁਕਮਾਂ ਦੇ ਉੱਤੇ ਜਿਹੜੇ ਇਹਨਾਂ ਨੇ ਕੱਢਿਆ ਕਿ ਫੈਡਰਲ ਵਰਕਫੋਰਸ ਘਟਾਉਣੀ ਆ, ਉਹਦੇ ਤਹਿਤ ਕੀਤੇ ਗਏ। ਹੁਣ ਇਹ ਡਾਕਟਰ ਇੰਨੇ ਮਹੱਤਵਪੂਰਨ ਕਿਉਂ ਜਾਂ ਇਹ ਕੌਣ ਸੀ? ਇੱਕ ਨਾ ਪ੍ਰੋਗਰਾਮ ਉੱਥੇ ਚੱਲਦਾ ਆ ਜਿਹੜਾ ਬੜੇ ਲੰਬੇ ਸਮੇਂ ਤੋਂ, 9/11 ਜਦੋਂ ਅੱਤਵਾਦੀ ਹਮਲਾ ਇੱਥੇ ਹੋਇਆ ਸੀ ਵਰਲਡ ਟ੍ਰੇਡ ਸੈਂਟਰ ਦੇ ਉੱਤੇ, ਇਹ ਹੈਲਥ ਪ੍ਰੋਗਰਾਮ ਸਪੈਸ਼ਲ ਪ੍ਰੋਗਰਾਮ ਆ, 9/11 ਹੈਲਥ ਪ੍ਰੋਗਰਾਮ ਇਹਨੂੰ ਕਹਿੰਦੇ ਆ, ਜਿਹੜਾ ਮੈਡੀਕਲ ਕੇਅਰ ਦਿੰਦਾ ਉਹਨਾਂ ਲੋਕਾਂ ਨੂੰ ਜਦੋਂ ਵਰਲਡ ਟ੍ਰੇਡ ਸੈਂਟਰ ਦੇ ਉੱਤੇ ਨਿਊਯਾਰਕ ਦੇ ਵਿੱਚ ਸਤੰਬਰ 11 2001 ਨੂੰ ਹਮਲਾ ਹੁੰਦਾ, ਜਿਹੜੇ ਉਹਦੇ ਨੇੜੇ ਸੀਗੇ ਜਾਂ ਜਿਨ੍ਹਾਂ ਲੋਕਾਂ ਨੇ ਮਦਦ ਕੀਤੀ ਉੱਥੇ ਰਿਕਵਰੀ ਦੇ ਵਿੱਚ, ਰੈਸਕਿਊ ਦੇ ਵਿੱਚ, ਕਲੀਨ ਅਪ ਦੇ ਵਿੱਚ, ਜਾਂ ਜਦੋਂ ਅਟੈਕ ਹੋ ਗਿਆ, ਅਟੈਕ ਤੋਂ ਬਾਅਦ ਜਿਵੇਂ ਫਾਇਰ ਫਾਈਟਰ ਸੀਗੇ, ਪੁਲਿਸ ਆਫੀਸਰ ਸੀਗੇ, ਕੰਸਟਰਕਸ਼ਨ ਵਰਕਰ ਸੀਗੇ ਜਾਂ ਵਲੰਟੀਅਰ ਸੀਗੇ। ਹੈਲਪ ਜਿਹੜੀ ਹੈ ਪ੍ਰੋਗਰਾਮ ਮੈਡੀਕਲ ਟਰੀਟਮੈਂਟ ਦਿੰਦਾ ਉਹਨਾਂ ਲੋਕਾਂ ਨੂੰ ਹੈਲਥ ਚੈੱਕਅਪਸ ਦੇ ਵਿੱਚ, ਕਿਉਂਕਿ ਜਿਹੜਾ ਵੱਡਾ ਵੱਡਾ ਉਹ ਹਮਲਾ ਸੀ ਆਪਾਂ ਸਾਰੇ ਜਾਣਦੇ ਹਾਂ, ਲੋਕ ਜਿਹੜੀ ਉਹ ਜ਼ਹਿਰੀਲੀ ਡਸਟ ਚੜ੍ਹੀ ਆ ਉੱਥੇ, ਉਹਦੇ ਨਾਲ ਬਿਮਾਰ ਹੋ ਗਏ, ਕੈਮੀਕਲ ਸੀਗੇ ਉੱਥੇ, ਕੈਂਸਰ ਹੋ ਗਿਆ ਲੋਕਾਂ ਨੂੰ, ਲੰਗਸ ਦੀਆਂ ਪ੍ਰੋਬਲਮ ਆ ਗਈਆਂ, ਹੈਲਥ ਇਸ਼ੂਜ਼ ਆ ਗਏ ਸਾਰੇ ਦੇ ਸਾਰੇ ਉਹਦੇ ਨਾਲ, ਮਤਲਬ ਜਾਂ ਕਈਆਂ ਨੂੰ ਆਹ PTSD ਹੋ ਗਿਆ ਜਾਂ ਐਂਗਜ਼ਾਇਟੀ ਹੋ ਗਿਆ, ਕਿਉਂਕਿ ਮਤਲਬ ਐਡਾ ਵੱਡਾ ਦੇਖਣਾ ਹਮਲਾ, ਉਹ ਬਾਅਦ ਦੇ ਵਿੱਚ ਮਾਨਸਿਕ ਰੂਪ 'ਚ ਠੀਕ ਹੀ ਨਹੀਂ ਰਹੇ। ਇਹ ਲੱਖ ਬੰਦਾ ਹੈ ਘੱਟੋ ਘੱਟ ਇੱਦਾਂ ਦਾ ਅਮਰੀਕਾ ਦੇ ਵਿੱਚ ਇਸ ਵੇਲੇ ਜਿਹਨੂੰ ਇਹ ਅਸਿਸਟੈਂਸ ਦਿੱਤੀ ਜਾ ਰਹੀ ਹੈ। ਮਤਲਬ ਜਿਹਨਾਂ ਦੀ ਮੌਤ ਹੋ ਗਈ, ਜਾਨ ਚਲੀ ਗਈ, ਉਹ ਤਾਂ ਵੱਖਰੀ ਗੱਲ ਆ। ਆਲੇ ਦੁਆਲੇ ਕਿਸੇ ਨੇ ਦੇਖਿਆ, ਕੋਈ ਫਾਇਰ ਫਾਈਟਰ ਸੀ, ਕੋਈ ਪੁਲਿਸ ਵਾਲਾ ਸੀ, ਕਿਸੇ ਨੇ ਵੈਸੇ ਮਦਦ, ਉਹ ਬੰਦੇ ਹਜੇ ਤੱਕ ਸੈੱਟ ਨਹੀਂ ਆਏ। ਇਹਨਾਂ ਦੇ ਵਿੱਚ ਹੁਣ ਫਸਟ ਰਿਸਪੌਂਡਰ, ਫਾਇਰ ਫਾਈਟਰ ਜਾਂ EMT ਸੀਗੇ ਜਾਂ ਸਰਵਾਈਵਰ ਸੀਗੇ, ਬਚ ਗਏ। ਇੱਕ ਬੰਦੇ ਦੀ ਨਾਲ ਦੇ ਦੀ ਮੌਤ ਹੋ ਗਈ, ਉਹ ਬਚ ਗਿਆ, ਪਰ ਉਹ ਸਦਮੇ ਚੋਂ ਬਾਹਰ ਨਹੀਂ ਆ ਸਕਿਆ ਹਜੇ ਤੱਕ। ਜਿਹੜਾ ਜਾਂ ਜਿਹੜੇ ਕੰਮ ਕਰਦੇ ਸੀ ਜਾਂ ਜਿਹੜੇ ਉੱਥੇ ਨੇੜੇ ਸਕੂਲ ਗਰਾਊਂਡ ਜ਼ੀਰੋ ਦੇ ਗਏ ਸੀਗੇ, ਉਹ ਸਾਰੇ ਲੋਕ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ। ਉਹਨਾਂ ਨੂੰ ਜਿਹੜੇ ਸੀਰੀਅਸ ਹੈਲਥ ਇਸ਼ੂਜ਼ ਹੋ ਗਏ ਸੀ, ਉਹਨਾਂ ਨੂੰ ਹੈਂਡਲ ਕਰਨ ਦੇ ਲਈ ਜਿਹੜਾ ਇਹ ਕੀਤਾ ਗਿਆ ਸੀ 2010 ਦੇ ਵਿੱਚ ਲਾ ਇਹਨੂੰ ਜ਼ੈਡਰੋਗਾ ਐਕਟ ਅਫੀਸ਼ੀਅਲੀ ਕੀਤਾ ਗਿਆ ਸੀ ਇਸ ਪ੍ਰੋਗਰਾਮ ਦੀ ਹੈਲਪ ਕਰਨ ਦੇ ਲਈ। ਹੁਣ ਉਹਦੇ ਵਿੱਚ ਇਹਨਾਂ ਨੇ ਕੱਟ ਲਾਤਾ ਵੱਡਾ ਵੀ ਸਾਨੂੰ ਲੋੜ ਨਹੀਂ ਇਹਦੀ। ਜੌਨ ਹਾਵਰਡ ਉਹਦੇ ਲੰਬੇ ਸਮੇਂ ਤੋਂ ਮੁਖੀ ਰਹੇ ਔਰ ਉਹਨਾਂ ਨੇ ਇਹ ਸਾਰਾ ਕੁਝ ਦੇਖਿਆ ਕੀਤਾ, ਇਹ ਸਾਰੇ ਕੁਝ ਦਾ ਐਡਮਿਨਿਸਟ੍ਰੇਸ਼ਨ ਦੇ ਵਿੱਚ। ਉਹਨਾਂ ਨੂੰ ਫਾਇਰ ਕਰ ਦਿੱਤਾ ਗਿਆ ਔਰ ਉਹਨਾਂ ਦੀ ਜਿਹੜਾ ਫਾਇਰ ਕਰਨਾ ਇੱਕ ਵੱਡੇ ਲੇ ਆਫ ਦਾ ਹਿੱਸਾ ਹੈ ਫੈਡਰਲ ਵਰਕਫੋਰਸ ਘਟਾਉਣ ਦੇ ਲਈ। ਤੇ ਜਿਹੜੇ ਕਿਉਂਕਿ ਸੈਂਕੜੇ ਸਟਾਫ ਮੈਂਬਰ ਹੋਰ ਕੱਢੇ ਇਹਨਾਂ ਨੇ, ਡਾਕਟਰ ਵੀ ਕੱਢਤੇ, ਸਾਇੰਟਿਸਟ ਵੀ ਕੱਢਤੇ, ਉਹ ਸਾਰੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ ਪ੍ਰੋਗਰਾਮ ਦੀ ਸਪੋਰਟ ਕਰਦੇ ਸੀ। ਹੁਣ ਉਹਨਾਂ ਦੀਆਂ ਨੌਕਰੀਆਂ ਚਲੇ ਗਈਆਂ ਤੇ ਪ੍ਰੋਗਰਾਮ ਜਿਹੜਾ 86 ਫੁੱਲ ਟਾਈਮ ਜਿਹੜੇ ਵਰਕਰ ਨੇ ਉਹਦੇ ਵਿੱਚ ਰਹਿ ਗਏ ਨੇ ਸਿਰਫ।
ਹੁਣ ਇਹ ਸਾਰੇ ਕੁਛ ਦਾ ਇਸ ਪ੍ਰੋਗਰਾਮ ਦੇ ਉੱਤੇ ਅਸਰ ਹੋਊਗਾ। ਜਿਹੜਾ ਹਾਵਰਡ ਨੂੰ ਫਾਇਰ ਕਰਨ ਤੋਂ ਬਾਅਦ ਲੱਖ ਬੰਦੇ ਦੀ ਕੇਅਰ ਮਤਲਬ ਇਸ ਵੇਲੇ ਦਾਅ ਤੇ ਲੱਗ ਗਈ ਹੈ ਵੀ ਹੋ ਸਕਦਾ ਉਹਨਾਂ ਨੂੰ ਕੱਲ੍ਹ ਕੋਈ ਪੁੱਛੇ ਤੇ ਹੋ ਸਕਦਾ ਉਹਨਾਂ ਨੂੰ ਕੱਲ੍ਹ ਕੋਈ ਨਾ ਪੁੱਛੇ। ਕਿੰਨਾ ਚਿਰ ਇਹ ਹੈਗਾ ਇਹਨਾਂ ਨੂੰ ਫਾਦਰ ਆਫ ਇਸ ਪ੍ਰੋਗਰਾਮ ਦਾ, ਮਤਲਬ ਫਾਦਰ ਆਫ the programme ਵੀ ਕਿਹਾ ਜਾਂਦਾ ਸੀ ਤੇ ਜਿਹੜੇ 9/11 ਦੇ ਵਿਕਟਿਮ ਸੀਗੇ। ਔਰ ਦੂਜੀ ਦੁੱਖ ਉਹ ਇਸ ਗੱਲ ਦਾ ਕਰ ਰਿਹਾ ਵੀ ਸਾਨੂੰ ਕੋਈ ਵਾਰਨਿੰਗ ਹੀ ਨਹੀਂ ਦਿੱਤੀ, ਪਹਿਲਾਂ ਦੱਸ ਦਿਓ, ਕੋਈ ਨੋਟਿਸ ਭੇਜ ਦਿਓ, ਭਾਈ ਤੁਹਾਨੂੰ ਇੰਨੇ ਚਿਰ ਨੂੰ ਕੱਢ ਦੇਣਾ, ਆਹ ਕੰਮ ਆ, ਇੱਦਾਂ ਕਰ ਲਓ। ਹੁਣ HHS ਤੇ ਇਹ ਕਹਿੰਦੇ ਆ ਵੀ ਪ੍ਰੋਗਰਾਮ ਕੰਟੀਨਿਊ ਰਹੂਗਾ, ਅਸੀਂ ਪ੍ਰੋਗਰਾਮ ਬੰਦ ਨਹੀਂ ਕੀਤਾ। ਪਰ ਜਿਹੜੇ ਪ੍ਰੋਗਰਾਮ ਨੂੰ ਚਲਾਉਣ ਵਾਲੇ ਸੀ, ਜਦੋਂ ਉਹ ਕੱਢ ਦਿੱਤੇ ਗਏ ਆ, ਤਾਂ ਲੱਗਦਾ ਆ ਕਿ ਇਹ ਬਹੁਤਾ ਲੰਬਾ ਸਮਾਂ ਜਿਹੜਾ ਪ੍ਰੋਗਰਾਮ ਆ ਉਹ ਨਹੀਂ ਚੱਲ ਸਕਦਾ। ਅਗਲੀ ਗੱਲਬਾਤ ਆਈਸ ਦੀਆਂ ਰੇਡਾਂ ਨੇ। ਆਪਾਂ ਜਾਣਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੀ ਇਹ ਇਮੀਗ੍ਰੇਸ਼ਨ ਵਾਲੇ ਨੇ, ਇਮੀਗ੍ਰੇਸ਼ਨ ਐਂਡ ਕਸਟਮ ਐਨਫੋਰਸਮੈਂਟ ਆ, ਜਿਹਨੂੰ ਆਈਸ ਕਹਿੰਦੇ ਆ, US Immigration and Custom Enforcement, ਇਹਨਾਂ ਨੇ ਕਾਫੀ ਥਾਵਾਂ ਦੇ ਉੱਤੇ ਛਾਪੇਮਾਰੀ ਕਰਕੇ ਲੋਕਾਂ ਨੂੰ ਫੜ ਰਹੇ ਆ। ਬੈਲੇਗਮ ਇੱਥੇ ਨੇੜੇ ਆਪਣੇ ਸਰੀ ਦੇ ਨਾਲ ਹੀ ਵਾਸ਼ਿੰਗਟਨ ਵਾਲੇ ਪਾਸੇ, ਇੱਥੇ ਇੱਕ ਇਹਨਾਂ ਨੇ ਕੱਲ੍ਹ 37 ਜਣਿਆਂ ਨੂੰ ਫੜਿਆ, ਜਿਹੜੀ roofing business Mount Baker Roofing ਆ ਬੈਲੇਗਮ ਵਾਸ਼ਿੰਗਟਨ ਦੇ ਵਿੱਚ, ਸਿਆਟਲ ਦੇ ਨੇੜੇ, ਇੱਥੇ ਇਹਨਾਂ ਨੇ 37 ਜਣਿਆਂ ਨੂੰ ਫੜਿਆ। ਫੈਡਰਲ ਏਜੰਸੀ ਇਹਦੇ ਚ ਇਨਵੋਲਵ ਸੀਗੀ। ਆਪਰੇਸ਼ਨ ਨੂੰ ਆਈਸ ਯਾਨੀ ਕਿ ਲੀਡ ਕਰ ਰਹੇ ਸੀਗੇ ਇਮੀਗ੍ਰੇਸ਼ਨ ਐਂਡ ਕਸਟਮਸ ਐਨਫੋਰਸਮੈਂਟ, ਇਹਨਾਂ ਦੇ ਨਾਲ US Border Patrol and Customs ਤੇ ਬਾਰਡਰ ਪ੍ਰੋਟੈਕਸ਼ਨ ਵਾਲੇ। ਰੀਜ਼ਨ ਇਹਨਾਂ ਦਾ ਸਾਫ਼ ਤੌਰ ਤੇ ਦੱਸਿਆ ਕਿ ਲੋਕਾਂ ਨੂੰ ਜਿਹਨਾਂ ਨੂੰ ਅਰੈਸਟ ਕੀਤਾ ਗਿਆ, ਇਹਨਾਂ ਦੇ ਕੋਲੇ ਡਾਕੂਮੈਂਟ ਜਾਅਲੀ ਸੀ ਜਾਂ ਇਹਨਾਂ ਨੇ ਨਕਲੀ ਕਾਗਜ਼ ਦਿਖਾ ਕੇ ਇੱਥੇ ਨੌਕਰੀਆਂ ਲਈਆਂ ਤੇ ਆਪਣੇ ਇਮੀਗ੍ਰੇਸ਼ਨ ਸਟੇਟਸ ਨੂੰ ਲੁਕਾਇਆ। ਕੰਪਨੀ ਇਹ ਜਿੱਥੇ ਉਹਨਾਂ ਨੇ ਅਰੈਸਟ ਕੀਤੇ ਆ, 928 ਥਾਮਸਨ ਰੋਡ ਦੇ ਉੱਤੇ ਦੱਸੀ ਜਾ ਰਹੀ ਹੈ। ਸੋ ਇਹ ਆਈਸ ਜਿਹੜੀ ਇਹਨੂੰ ਕਹਿੰਦੀ ਆ ਇਹ ਵਰਕ ਸਾਈਟ ਐਨਫੋਰਸਮੈਂਟ ਇਨਵੈਸਟੀਗੇਸ਼ਨ, ਉਹਨਾਂ ਨੇ ਇੱਕ ਨਾਂ ਦੱਸਿਆ ਇਹਦਾ, ਜਿਹਦਾ ਮਤਲਬ ਇਹ ਆ ਕਿ ਇਹ ਇਲੀਗਲ ਹਾਇਰਿੰਗ ਨੂੰ ਚੈੱਕ ਕਰਦੇ ਆ। ਫੋਕਸ ਇਨਵੈਸਟੀਗੇਸ਼ਨ ਦਾ ਸਾਰਾ ਦਾ ਸਾਰਾ ਗੋਲ ਜਿਹੜਾ ਇਹਨਾਂ ਦਾ ਹੈਗਾ ਕਿ ਇਲੀਗਲ ਹਾਇਰਿੰਗ ਨੂੰ ਰੋਕਣਾ ਆ। ਜਿਹਨਾਂ ਲੋਕਾਂ ਦੇ ਕੋਲ ਕਾਨੂੰਨੀ ਤੌਰ ਦੇ ਉੱਤੇ ਵਰਕ ਪਰਮਿਟ ਨਹੀਂ ਹੈ ਜਾਂ ਉਹਨਾਂ ਦਾ ਇਹ ਸਟੇਟਸ ਨਹੀਂ ਹੈ ਕਿ ਉਹ ਕੰਮ ਕਰ ਸਕਦੇ ਆ, ਇਹਨਾਂ ਨੂੰ ਰੋਕਣ ਦੇ ਲਈ ਇਹ ਖਾਸ ਯਤਨ ਕੀਤੇ ਜਾ ਰਹੇ ਆ। ਸੋ ਆਈਸ ਇਹ ਕਹਿੰਦੀ ਆ ਕਿ ਜਿਹੜੇ ਲੋਕਾਂ ਨੂੰ ਅਰੈਸਟ ਕੀਤਾ ਗਿਆ, ਉਹਨਾਂ ਨੇ ਫੇਕ ਪੇਪਰ ਵਰਕ ਸਬਮਿਟ ਕੀਤਾ ਆ ਤੇ ਹੁਣ ਇਹਦੇ ਤੋਂ ਬਾਅਦ ਜਾਂ ਉਹਨਾਂ ਨੇ ਝੂਠ ਬੋਲਿਆ ਆਪਣੇ ਲੀਗਲ ਸਟੇਟਸ ਬਾਰੇ, ਕਹਿ ਤਾ ਵੀ ਅਸੀਂ ਪੱਕੇ ਆ, ਹੈ ਉਹ ਪੱਕੇ ਨਹੀਂ ਆ। ਤੇ ਇਹ ਐਡਮਿਨਿਸਟ੍ਰੇਟਿਵ ਜਿਹੜੀਆਂ ਅਰੈਸਟ ਹੈਗੀਆਂ ਦਾ ਮਤਲਬ ਇਹ ਆ ਕਿ ਇਹਨਾਂ ਨੂੰ ਅਰੈਸਟ ਕੀਤਾ ਗਿਆ ਇਮੀਗ੍ਰੇਸ਼ਨ ਰਿਲੇਟਡ ਰੀਜ਼ਨਿੰਗ ਦੇ ਨਾਲ, ਨਾ ਕਿ ਕੋਈ ਹੋਰ ਇਹਨਾਂ ਨੇ ਜੁਰਮ ਕੀਤਾ ਉਸ ਮਾਮਲੇ ਦੇ ਵਿੱਚ। ਸੋ ਆਈਸ ਇਹ ਵੀ ਕਹਿੰਦੀ ਆ ਕਿ ਇਹ ਚਾਹੁੰਦੇ ਆ ਕਿ ਜਿਹੜੇ ਲੋਕ ਕੰਮ ਕਰਦੇ ਆ ਉਹਨਾਂ ਨੂੰ ਕਾਨੂੰਨ ਕੰਮ ਕਰਨ ਦੀ ਆਗਿਆ ਦਿੰਦਾ ਹੋਵੇ। ਹੁਣ ਜੇ ਗੈਰ ਕਾਨੂੰਨੀ ਲੋਕ ਜਾਂ ਜਿਹੜੇ ਬਿਨਾਂ ਪੇਪਰਾਂ ਤੋਂ ਲੋਕ ਇੱਥੇ ਕੰਮ ਕਰਨਗੇ ਤਾਂ ਨੌਕਰੀ ਤਾਂ ਉਹਨਾਂ ਦੀ ਖਾਣਗੇ ਨਾ ਜਿਹੜੇ ਇੱਥੇ ਕੰਮ ਕਰਨ ਦੇ ਯੋਗ ਆ, ਕਈ ਵਾਰੀ ਉਹ ਵਿਹਲੇ ਬੈਠੇ ਹੁੰਦੇ, ਇਹੀ ਇਹ ਆਈਸ ਕਹਿੰਦੇ ਸਾਡਾ ਮਤਲਬ ਆ, ਇਸ ਕਰਕੇ ਹੀ ਇਹ ਛਾਪੇਮਾਰੀ ਕਰ ਰਹੇ ਹਾਂ। ਇਨਵੈਸਟੀਗੇਸ਼ਨ ਜਿਹੜੀ ਹਜੇ ਚੱਲ ਰਹੀ ਆ, ਇਹ ਤੇ ਕੀ ਐਕਸ਼ਨ ਲਿਆ ਜਾਂਦਾ ਜਾਂ ਕੀ ਹੁੰਦਾ ਇਹ ਭਵਿੱਖ ਦੇ ਵਿੱਚ, ਇਹਦੇ ਬਾਰੇ ਜਿਹੜੀ ਹੋਰ ਗੱਲਬਾਤ ਆ ਉਹ ਇਹਦੇ ਵਿੱਚੋਂ ਪਤਾ ਲੱਗੂਗੀ। ਸੋ ਇੱਕ ਲਗਾਤਾਰ ਜਿਹੜਾ ਵੱਖਰਾ ਇਹ ਮਾਮਲੇ ਆ ਜਿਹੜੇ ਸਾਹਮਣੇ ਆ ਰਹੇ ਨੇ ਇਮੀਗ੍ਰੇਸ਼ਨ ਨਾਲ ਸੰਬੰਧਿਤ। ਅਗਲੀ ਖਬਰ ਇਹ ਵੀ ਇਮੀਗ੍ਰੇਸ਼ਨ ਨਾਲ ਸੰਬੰਧਿਤ ਆ। ਇਹ ਦੋ ਭਰਾਵਾਂ ਦੀ ਕਹਾਣੀ ਹੈ ਅਸਲ ਦੇ ਵਿੱਚ। ਇੱਕ ਭਰਾ ਅਮਰੀਕਾ ਦੇ ਵਿੱਚ ਰਹਿੰਦਾ ਤੇ ਦੂਜਾ ਵੈਨਜ਼ੂਏਲਾ ਤੋਂ ਆਇਆ। ਜਿਹੜਾ ਅਮਰੀਕਾ ਦੇ ਵਿੱਚ ਰਹਿੰਦਾ ਭਰਾ, ਉਹਦਾ ਨਾਂ ਅਲਫਰੈਡੋ ਆ। ਅਲਫਰੈਡੋ ਇੱਕ ਇੱਥੇ ਵਿਅਕਤੀ ਰਹਿੰਦਾ ਆ। ਉਹਦਾ ਭਰਾ ਆ ਹੋਜ਼ੇ ਗੋਂਜ਼ਲੇਜ਼। ਜਿਹੜਾ ਹੋਜ਼ੇ ਗੋਂਜ਼ਲੇਜ਼ ਆ, ਇਹ ਵੈਨਜ਼ੂਏਲਾ ਤੋਂ ਚੱਲ ਕੇ ਆਪਣੇ ਭਰਾ ਦੀ ਮਦਦ ਕਰਨ ਆਇਆ। ਮਦਦ ਕੀ ਚਾਹੀਦੀ ਵੀ ਜਿਹੜਾ ਅਲਫਰੈਡੋ ਇੱਥੇ ਰਹਿੰਦਾ ਆਪਣੇ ਅਮਰੀਕਾ ਦੇ ਵਿੱਚ, ਉਹਦੀ ਕਿਡਨੀ ਫੇਲ ਹੋ ਗਈਆਂ, ਬਚਾਉਣ ਦੇ ਲਈ ਉਹਨੂੰ ਕਿਡਨੀ ਦੇਣੀ ਹੈ, ਕਿਡਨੀ ਕੋਈ ਆਪਣਾ ਹੀ ਦੇ ਸਕਦਾ। ਉਹਦਾ ਭਰਾ ਕਹਿੰਦਾ ਵੀ ਮੈਂ ਦੇ ਦੇਣਾ, ਪਰ ਉਹ ਅਮਰੀਕਾ ਦਾ ਵੀਜ਼ਾ ਹੈ ਨਹੀਂ। ਅਮਰੀਕਾ ਉਹ ਕਿਡਨੀ ਦੇਣ ਦੇ ਲਈ ਆ ਗਿਆ। ਜਦੋਂ ਉਹ ਮਤਲਬ ਬਿਮਾਰ ਬਹੁਤ ਆ ਇਹਦਾ ਭਰਾ, ਡਾਇਲਿਸਿਸ ਦੇ ਉੱਤੇ ਜਿਹੜਾ ਅਲਫਰਡੋ ਆ, ਔਰ ਬੜਾ ਪੇਨਫੁਲ ਟਰੀਟਮੈਂਟ ਆ ਉਹਦੀ, ਹਫ਼ਤੇ 'ਚ 3 ਦਿਨ ਉਹਨੂੰ ਡਾਇਲਿਸਿਸ ਕਰਾਉਣਾ ਪੈਂਦਾ ਆ। ਤੇ ਉਹਨੇ ਦੂਜੇ ਨੇ ਅਮਰੀਕਾ ਦੇ ਵਿੱਚ ਐਂਟਰ ਕਰਨ ਦੀ ਕੋਸ਼ਿਸ਼ ਕੀਤੀ। ਪਹਿਲਾਂ ਅਮਰੀਕਾ ਦੇ ਵਿੱਚ 23 ਦੇ ਵਿੱਚ ਆਇਆ, ਪਰ ਉਹਨੂੰ ਉਹਨਾਂ ਨੇ ਡਿਨਾਈ ਕਰਤਾ ਬਾਰਡਰ ਤੇ, ਤੂੰ ਨਹੀਂ ਆ ਸਕਦਾ। ਮੁੜ ਕੇ ਉਹਨੇ ਸਰਕਾਰੀ ਐਪ ਜਿਹੜੀ ਆ ਉਹਦੇ ਥਰੂ ਉਹਦੇ ਨਾਲ ਉਹਨੇ ਸਕੈਜੂਅਲ ਕੀਤੀ ਆਪਣੀ ਇੰਟਰਵਿਊ। ਫੇਰ ਉਹ ਉੱਥੇ ਆਇਆ, ਉਹਨੂੰ ਡਿਟੇਨ ਕਰ ਲਿਆ, ਕਿਉਂਕਿ ਪਹਿਲਾਂ ਉਹਨੂੰ ਰੋਕਿਆ ਗਿਆ ਸੀ, ਉਹਦੇ ਡੈਪੂਟੇਸ਼ਨ ਆਰਡਰ ਸੀਗੇ। ਉਹਨੂੰ ਡਿਟੇਨ ਕਰਨ ਤੋਂ ਬਾਅਦ ਫਿਰ ਉਹਨੂੰ ਉਹਨਾਂ ਨੇ ਛੱਡ ਦਿੱਤਾ, ਰਿਲੀਜ਼ ਕਰ ਦਿੱਤਾ, ਜਿੱਦਾਂ ਕਰ ਹੀ ਦਿੰਦੇ ਆ, ਪਰ ਉਹਦੇ ਉਹ ਜਿਹੜਾ ਐਂਕਲ ਮੋਨੀਟਰ ਉਹਦੇ ਪਾ ਦਿੱਤਾ ਵੀ ਪਤਾ ਲੱਗਦਾ ਰਹੇ ਇਹ ਕਿੱਥੇ ਆ। ਉਹ ਚੱਲੀ ਜਾਂਦਾ ਸੀ, ਉਹ ਆਪਣੇ ਭਰਾ ਕੋਲੇ ਚਲੇ ਗਿਆ ਉਹਦਾ ਇਲਾਜ ਕਰਾਉਣ ਦੇ ਲਈ। ਉਹਦਾ ਪ੍ਰੋਸੈਸ ਸ਼ੁਰੂ ਹੋ ਗਿਆ ਵੀ ਇਹਦੀ ਕਿਡਨੀ ਇਹਨੂੰ ਦੇਣੀ ਆ, ਤੇ ਉਹਨੇ ਆਪਣੀ ਉਹਦੇ ਮੈਡੀਕਲ ਟੈਸਟ ਹੋ ਗਏ, ਸਾਰਾ ਕੁਝ ਉਹ ਹੋ ਗਿਆ। ਇਹ ਸਾਰਾ ਕੁਝ ਚੱਲਦੇ ਚੱਲਦੇ ਹੀ ਉਹਨੂੰ 3 ਮਾਰਚ ਨੂੰ ਜਿਹੜੇ ਇਮੀਗ੍ਰੇਸ਼ਨ ਆਫੀਸਰਸ ਆ ਉਹ ਘਰ ਦੇ ਵਿੱਚ ਆਏ ਤੇ ਉਹਨੂੰ ਗ੍ਰਿਫਤਾਰ ਕਰਕੇ ਲੈ ਗਏ। ਕਹਿੰਦੇ ਵੀ ਤੂੰ ਇੱਥੇ ਗਲਤ ਤਰੀਕੇ ਨਾਲ ਰਹਿ ਰਿਹਾ ਜਾਂ ਕੱਚਾ ਹੈ, ਤੈਨੂੰ ਡਿਪੋਰਟ ਕਰਨਾ। ਹੁਣ ਉਹ ਬੰਦਾ ਕਹਿੰਦਾ ਮੈਨੂੰ ਕਿਡਨੀ ਤੇ ਦੇ ਲੈਣ ਦਿਓ, ਵੀ ਮੈਂ ਕਿਡਨੀ ਦੇਣ ਇੱਥੇ ਆਇਆ, ਮੇਰੇ ਭਰਾ ਦੀ ਮਦਦ ਕਰਨ ਆਇਆ, ਇਹ ਕਰਨ ਦੇ। ਪਰ ਪੁਲਿਸ ਵਾਲੇ ਉਹਨੂੰ 3 ਤਰੀਕ ਨੂੰ ਫੜ ਕੇ ਲੈ ਗਏ। ਉਹਦੇ ਤੋਂ ਬਾਅਦ ਲੋਕ ਇਕੱਠੇ ਹੋਏ, ਉਹਨਾਂ ਨੇ ਕਿਹਾ ਵੀ ਇਹ ਬਹੁਤ ਗਲਤ ਆ, ਘੱਟੋ ਘੱਟ ਜਿਹੜਾ ਹਿਊਮਨਿਟੇਰੀਅਨ ਗਰਾਊਂਡ ਦੇ ਉੱਤੇ ਹੀ ਇਹਨੂੰ ਤੁਸੀਂ ਕੁਛ ਨਾ ਕੁਛ ਕਰਨ ਦੀ ਆਗਿਆ ਦਿਓ। ਸੋ ਅੱਜ 3 ਅਪ੍ਰੈਲ ਨੂੰ ਉਹਨੂੰ ਛੱਡ ਦਿੱਤਾ ਗਿਆ ਤੇ ਹਿਊਮਨਿਟੇਰੀਅਨ ਪੈਰੋਲ ਕਹਿੰਦੇ ਆ ਇਹਨੂੰ। ਹੁਣ ਉਹ ਉੱਥੇ ਜਾਊਗਾ, ਆਪਣੀ ਕਿਡਨੀ ਜਿਹੜੀ ਆਪਣੇ ਭਰਾ ਨੂੰ ਉਹ ਦੇ ਦੂਗਾ ਤੇ ਘੱਟੋ ਘੱਟ ਉਹਦੀ ਜ਼ਿੰਦਗੀ ਬਚਾ ਸਕਦਾ ਆ ਉਹ। ਪਰ ਉਹਦਾ ਵੀ ਪ੍ਰੋਸੈਸ ਆ ਵੀ ਕੀ ਉਹਦੀ ਕਿਡਨੀ ਮੈਚ ਕਰਦੀ ਆ ਜਾਂ ਉਹ ਸਾਰਾ ਕੁਝ ਵਿੱਚ ਹੁੰਦਾ ਆ, ਤੇ ਉਹਦੇ ਤੋਂ ਬਾਅਦ ਹੀ ਫਿਰ ਜਿਹੜੇ ਇਹ ਹੋ ਸਕਦਾ ਹੈ। ਤਾਂ ਉਹਨੂੰ ਕੀ ਬਣਨਾ ਉਹਦਾ ਬਾਅਦ ਦੇ ਵਿੱਚ ਉਹਨੂੰ ਰੱਖਣਾ ਹੈ ਜਾਂ ਵਾਪਸ ਭੇਜ ਦੇਣਾ, ਉਹ ਬਾਅਦ ਦੇ ਵਿੱਚ ਫੈਸਲਾ ਹੋਊਗਾ। ਪਰ ਇਹ ਕੇਸ ਬਹੁਤ ਚਰਚਾ ਦੇ ਵਿੱਚ ਆ ਕਿ ਹੁਣ ਇਸ ਚੱਕਰ ਦੇ ਵਿੱਚ ਉਹ ਲੋਕ ਵੀ ਜਿਹੜੇ ਫਸ ਰਹੇ ਆ, ਜਿਹੜੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਦਦ ਕਰਨ ਆ ਰਹੇ ਸੀ, ਸਖਤੀ ਦੇ ਵਿੱਚ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਵੀ ਆ ਰਹੀਆਂ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।